ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਹਨਾ ਕਟਰ ਮੱਕੀ ਵਾਲਾ ਲਾ ਕੇ ਟਿਕਾਣੇ ਲਾਤਾ। ਉਹ ਇੱਥੇ ਆਪਣੇ ਲਾਗੇ ਨਾ ਮੁਰਗੀ ਫਾਰਮ ਆ, ਉੱਥੇ ਲਾਇਆ ਜਾਂਦਾ। ਇਹ ਕਟਰ ਜੇ ਉਰੀ ਰੱਖ ਲਿਆ, ਮੈਂ ਕਿਹਾ ਵੀ ਫੀਟਰ ਹਨਾ ਲਾਉਣਾ, ਇਹਦੇ ਵਿੱਚ ਲਾ ਦਾਂਗੇ ਬਾਈ। ਥੱਲੇ ਤੁਹਾਨੂੰ ਪਤਾ ਹੀ ਆ ਨਾ ਵੀ ਲਾ ਥੱਲੇ ਲੈ ਤਾਂ ਬਾਈ ਜਾਂਦਾ ਸੌਖਾ ਜਿਹਾ, ਪਰ ਪੈਂਦਾ ਬਹੁਤ ਔਖਾ। ਆਪਾਂ ਇੱਕ ਜੁਗਾੜ ਬਣਾਵਾਂਗੇ ਜਿਹਦੇ ਵਿੱਚ ਮੰਨ ਲਓ ਫੀਟਰ ਐ ਆਰਾਮ ਨਾਲ ਨਾ ਥੱਲੇ ਲੈ ਜਾ ਕਰੇ, ਟਰਾਲੇ ਦੀ ਲੋੜੇ ਨਾ ਪਿਆ ਕਰੇ। ਕਿ ਹੁਣ ਬਾਈ ਆਏ ਆ ਮਾੜੀ ਜੀ ਥੋੜੀ ਜਗ੍ਹਾ ਦੀ ਤੰਗੀ ਆ। ਇਹ ਵੀ ਚਲੋ ਇੱਥੇ ਬਾਜਰਾ ਵੱਢਿਆ ਆਇਆ ਤਾਂ ਨਾ ਖਾਲੀ ਦਾ ਖੇਤ, ਉਹਦੇ ਕਰਕੇ ਆਪਣਾ ਸੂਤ ਆ ਗਿਆ। ਨਹੀਂ ਬਾਈ ਮੇਰੀ ਮਸ਼ੀਨ ਫਿਰ ਉੱਥੇ ਸੂਏ ਤੇ ਖੜਨੀ ਸੀ, ਤਾਂ ਕਰਕੇ ਜਗ੍ਹਾ ਦੀ ਥੋੜੀ ਜਿਹੀ ਪ੍ਰੋਬਲਮ ਆ ਜੇ। ਚਲੋ ਮਹਾਰਾਜ ਉਹ ਵੀ ਹਨਾ ਕਰੂਗਾ ਛੇਤੀ ਉਹ। ਬਾਕੀ ਬਾਈ ਇੰਨਾ ਮੈਂ ਕਹਿੰਦਾ ਮੁੰਡੇ ਨੂੰ ਸ਼ੌਂਕ ਆ ਮਸ਼ੀਨ ਦਾ, ਦੇ ਲੋ ਸਿਖਰ ਦੁਪਹਿਰੇ ਦੇ ਵਿੱਚ ਆ ਨਾ, ਬਸ ਮਸ਼ੀਨ ਦੇ ਉੱਤੇ ਤੇ ਨਾ ਤਾਰਾ। ਉਹ ਦੇਖੋ ਉਧਰ ਕਿੱਥੇ ਚੜਿਆ ਪਿਆ। ਮੈਂ ਕਹਿੰਦਾ ਇਹ ਪੁੱਤ ਨੇ ਮੇਰੇ ਨੇ ਮਸ਼ੀਨਾਂ ਹੀ ਚਲਾਉਣੀਆਂ ਮੈਨੂੰ ਲੱਗਦਾ। ਇੱਥੇ ਕਿਆ ਕਰਦਾ? ਕਿੱਥੇ ਕਿਵੇਂ ਚਲਾਉਂਗਾ ਮਸ਼ੀਨ? ਕਿਵੇਂ ਆਏ ਚਲਾਊਗਾ ਦੇਖ ਲਓ ਇੱਧਰ। ਅਜੇ ਮੈਂ ਕਹਿੰਦਾ ਪੜ੍ਹ ਲੈਣ ਚੰਗਾ ਵੀ ਮਸ਼ੀਨਾਂ ਮਸ਼ੂਨਾਂ ਦੇ ਕੰਮਾਂ 'ਚ ਕੀ ਆ ਨਾ ਬਾਈ। ਆ ਗਿਆ ਇਹ ਥੱਲੇ ਸੀਟ ਤੇ ਬਹਿ ਕੇ ਚਲਾ ਕੇ ਦਿਖਾਓ, ਸੀਟ ਤੇ ਬਹਿ ਕੇ, ਸੀਟ ਤੇ ਬਹਿ ਕੇ ਚਲਾਓ ਪੁੱਤ। ਇਹਨੇ ਸੀਨਾਂ ਹੀ ਚਲਾਉਣੀਆਂ ਲੱਗਦਾ ਮੈਨੂੰ। ਕਿਆ ਕਰੂੰਗਾ ਬੜਾ ਹੋ ਕੇ, ਸੀਨ ਚਲਾਉਂਗਾ ਓਏ? ਹੈਂ, ਸੀਟ ਤੇ ਬਹਿ ਕੇ ਚਲਾ, ਸੀਟ ਤੇ ਬਹਿ ਕੇ ਚਲਾ, ਸੀਟ ਤੇ। ਹਾਂ ਬਹਿ ਜਾ ਉੱਪਰ, ਹਜੇ ਪੈਰ ਆਉਂਦੇ ਨਹੀਂ ਟੱਟੂ ਜੀ ਦੇ। ਆ ਲੈ, ਇਹ ਲੈ, ਇਹ ਲੈ, ਚੜ ਗਿਆ ਬਾਈ, ਚੜ ਗਿਆ। ਇਹ ਬਣੂ ਬਾਈ ਪੱਕਾ, ਇਹ ਬਣੂਗਾ ਡਰਾਈਵਰ ਪੱਕਾ। ਹੋਰ ਗੱਲਾਂ ਦੀਆਂ ਗੱਲਾਂ। ਬਸ ਬਸ ਟਾਇਟ ਆ, ਬਸ ਬਹਿ ਜਾ, ਗਿਰ ਜਾਣਾ, ਫੜ ਲੈ ਫੜ ਲੈ। ਹਾਂ ਗਿਰ ਨਾ ਜਾਈ ਪੁੱਤ, ਬਹਿ ਜਾ। ਹਾਂ ਚੌਂਕਲੀ ਮਾਰ ਕੇ ਆਰਾਮ ਕੇ ਬਹਿ ਜਾ ਮੇਰਾ ਪੁੱਤ, ਗਿਰ ਨਾ ਜਾਈ ਬਸ। ਹਾਂ ਸਾਊ ਪੁੱਤ ਆ ਬਾਈ। ਨਿਆਣਿਆਂ ਨੂੰ ਸ਼ੌਂਕ ਹੀ ਹੁੰਦਾ ਨਾ ਵੀ ਨਵੀਂ ਮਸ਼ੀਨ ਆ। ਜਦ ਛੋਟੇ ਛੋਟੇ ਅਸੀਂ ਹੁੰਦੇ ਤੇ ਨਾ, ਤਾਂ ਟਰਾਲੇ ਮੰਨ ਲਓ ਲਾ ਕੇ ਜਾਣਾ, ਜਦ ਕਟਰ ਮੰਨ ਲਓ ਮਸ਼ੀਨ ਨੇ ਨਾ ਕਿਤੇ ਰੇੜਾ ਲਾ ਕੇ ਕਟਰ ਪਾ ਕੇ ਲੰਘ ਜਾਣਾ, ਤਾਂ ਅਸੀਂ ਦੇਖਣਾ ਯਾਰ ਜਹਾਜ਼ ਬੱਲਾ ਬੱਲਾ ਮਸ਼ੀਨ ਜਹਾਜ਼ ਕਿੱਡਾ ਲਾ ਗਈ ਓਏ, ਹਨਾ। ਉਹੀ ਉਮਰ ਬਾਈ ਨਜ਼ਾਰੇ ਦੀ ਤੀ, ਉਹ ਵੀ ਉਮਰ ਐਸ਼ ਕਰਦੇ ਤੇ। ਹੁਣ ਤਾਂ ਵਾ ਕੰਮ ਕੰਮ ਕਰ ਲਓ ਜਾਂ ਰਿਸ਼ਤੇਦਾਰੀ ਜਾਇਓ ਜਾਂ ਘਰੇ ਆ ਜਾਓ, ਕੰਮ ਕਰ ਲਓ, ਰਿਸ਼ਤੇਦਾਰੀ ਜਾਇਓ, ਤਿਉਹਾਰ ਆ ਗਿਆ ਬਸ ਐਂ ਕਰ ਲਓ, ਬਸ ਇਹੀ ਕੰਮ ਰਹਿ ਗਿਆ ਨਾ ਹੁਣ ਤਾਂ। ਉਹ ਜ਼ਿੰਦਗੀ ਬਈ ਨਜ਼ਾਰੇ ਦੀ ਤੀ ਹਨਾ ਪੜ੍ਹਨੇ ਵਾਲੀ। ਇਹਨਾਂ ਨੂੰ ਤਾਂ ਹੀ ਕਹੀਦਾ ਵੀ ਤੁਸੀਂ ਵਧੀਆ ਹਨਾ ਆਪਣਾ ਪੜ੍ਹਿਓ। ਕੰਬਾਈਨਾਂ ਕਮੂਨਾਂ ਦਾ ਬਾਈ ਤੁਹਾਨੂੰ ਪਤਾ ਕੰਮ ਜਿਉਂ ਧੱਕੇ ਹੀ ਆ, ਕਿੱਥੇ ਚਾਰ ਚਾਰ ਪੰਜ ਪੰਜ ਮਹੀਨੇ ਲੱਗ ਜਾਂਦੇ ਆ ਹਨਾ ਸੀਜ਼ਨ ਦੇ ਵਿੱਚ। ਔਖਾ ਹੀ ਆ ਬਾਈ ਕੰਮ ਹਨਾ। ਨਵੀਂ ਮੁੰਡੇ ਆ ਜਿਵੇਂ ਹੁਣ ਦੇ ਬੱਚੇ ਆ ਆਪਣੇ ਨਾ, ਵਧੀਆ ਵੱਧ ਤੋਂ ਵੱਧ ਪੜ੍ਹਾਉਣੇ ਆ ਇਹ, ਇਹਨਾਂ ਨੂੰ ਇਹ ਕੰਮ ਦੇ ਵਿੱਚ ਨਹੀਂ ਪਾਉਣਾ ਹੈਗਾ। ਬਾਕੀ ਅੱਜ ਟਰਮੀਨਲ ਨਵੇਂ ਨਵੇਂ ਲਾਤੇ ਆ ਨਾ ਜਿਹੜੇ ਆਪਣੇ ਹਨਾ। ਪਰਸੋਂ ਬਾਈ ਮਸ਼ੀਨ ਰਾਤ ਨੂੰ ਥੋੜਾ ਜਿਹਾ ਲਾਈਟਾਂ ਲੂਟਾਂ ਡਿਮ ਹੋ ਗਈਆਂ, ਉਹਦੇ ਕਰਕੇ ਟਰਮੀਨਲ ਚਾਰਜ ਨਹੀਂ ਦਾ ਕਰਦਾ। ਆ ਦੇਖੋ ਥਿੰਬਲਾਂ ਥੁੰਬਲਾਂ ਐਨ ਵਧੀਆ ਲਿਆ ਕੇ ਅੱਜ ਬਣਾ ਕੇ ਹਨਾ ਜੁਗਾੜ ਐਨ ਫਰੈਸ਼ ਕਰਤਾ ਜਮੀ ਬੈਟਰੀਆਂ ਦਾ ਕੰਮ ਵੀ ਅੱਜ। ਹੁਣ ਐ ਸਟਾਰਟ ਹੁੰਦੀ ਆ। ਉਹ ਤੋਂ ਬਾਅਦ ਕਟਰ ਮੱਕੀ ਵਾਲਾ ਕੱਢਤਾ, ਹੁਣ ਰਹਿ ਗਿਆ ਆਪਣਾ ਆਹ। ਇਹ ਵੀ ਤਾਂ ਲਾਇਆ ਤਾਂ ਉਰੇ ਰੱਖ ਲਿਆ ਵੀ ਇਹਦਾ ਫੀਟਰ ਆ ਜਿਹੜਾ ਨਾ, ਫੀਟਰ ਦਾ ਲਾਉਣਾ ਇਹਦੇ ਵਿੱਚ।
ਜੋਤ ਸਿੰਘ ਹੈ ਜੋਤ, ਇਹ ਪਤੰਦਰ ਉੱਪਰ ਦੇ ਲਵੇ ਐ ਬੈਠਾ, ਉਹ ਕਿੱਥੇ ਬੈਠਾ? ਕਿਆ ਕਰਦਾ ਤੂੰ ਇੱਥੇ ਬੈਠਾ ਹੈਂ? ਹਾਰਨ ਦੇਖਦਾ, ਹਾਰਨ ਨਹੀਂ ਪੁੱਤ ਵੱਜਣਾ ਹੁਣ। ਤਾਰ ਖੋਲਤੀ ਮੈਂ ਹਾਰਨ ਦੀ, ਹਾਰਨ ਦੀ ਤਾਰ ਖੋਲਤੀ, ਹਾਰਨ ਦੀ ਤਾਰ ਖੋਲਤੀ। ਇਹ ਹਾਰਨ ਵਾਲੀ ਡੱਬੀ ਨੇ ਇਹਦੇ ਵਿੱਚ ਬੰਨੀ ਹੋਈ ਆ ਬਈ, ਤੇ ਇਹਨੂੰ ਦੇ ਲੈ ਇੰਨਾ ਪਤਾ ਵੀ ਹਾਰਨ ਇਹਦੇ ਵਿੱਚ ਸੁੱਚ ਆ। ਹੈਂ, ਖੜ ਜਾ, ਕਿੱਥੇ ਤੇ ਵੱਜਦਾ ਹੁੰਦਾ ਹਾਰਨ? ਕਿੱਥੇ ਤੇ ਵੱਜਦਾ ਹੁੰਦਾ ਹਾਰਨ ਦੱਸ ਦੇ, ਕਿੱਥੇ ਤੇ ਵੱਜਦਾ ਹੁੰਦਾ ਹਾਰਨ? ਐਂ ਕਿਵੇਂ ਐਂ ਵੱਜਦਾ ਕਹਿੰਦਾ। ਲੈ ਇੰਨਾ ਪਤਾ ਦੇਖ ਲੈ ਇਹਨੂੰ ਵੀ ਇੱਥੇ ਤੇ ਹਾਰਨ ਵੱਜਦਾ ਹੈ। ਬਾਕੀ ਡੈਕ ਡੁੱਕ ਵੀ ਹੈ ਨਾ ਇਹਦਾ, ਜਦ ਤੱਕ ਕਾਲੀ ਕਾਲੀ ਚ ਲਾ ਲਿਆ, ਹੁਣ ਇਹਦਾ ਵਧੀਆ ਕਿਤੇ ਨਾ ਜਗਾੜ ਬਣਾ ਕੇ ਬਾਈ ਡੈਕ ਵਧੀਆ। ਇਹ ਬਿੱਗ ਬ੍ਰਦਰ ਵਾਲਿਆਂ ਦਾ ਡੈਕ ਆ, ਆਪਣੇ ਜੀਰੇ ਰੋਡ ਤੇ ਆ ਜਿਹੜੇ ਕੋਟ ਈਸੇ ਖਾਂ, ਉਹਨਾਂ ਦਾ ਲਿਆਂਦਾ ਤਾਂ ਬਾਈ ਡੈਕ, ਸਪੀਕਰ, ਡੈਕ ਉਹਨਾਂ ਦਾ ਹੀ ਸਿਸਟਮ ਆ। ਵਧੀਆ, ਬਹੁਤ ਵਧੀਆ ਚੱਲਿਆ ਹਨਾ। ਦਿੱਤਾ ਤਾਂ ਥੋੜਾ ਰੇਟ ਜ਼ਿਆਦਾ ਹੀ ਲੱਗਿਆ ਯਾਰ, ਲਿਆ ਤਾਂ ਵੀ ਮਹਿੰਗਾ, ਪਰ ਚੀਜ਼ ਹੈ ਨਾ ਚੱਲੇ। ਨਹੀਂ ਡੈਕ ਦੇਖਦਾ ਮੈਂ ਇੱਕ ਦੋ ਇੱਕ ਦੋ ਕੁ ਸੀਜ਼ਨਾਂ ਬਾਅਦ ਡੈਕ ਜਿਹੜਾ ਆਪਾਂ ਲਾਉਂਦੇ ਆ ਬਾਰਾਂ ਪੰਦਰਾਂ ਸੌ ਵਾਲਾ, ਉਹਦਾ ਕੋਈ ਨਾ ਕੋਈ ਖਰਾਬ ਹੋਇਆ ਹੀ ਰਹਿੰਦਾ। ਇਹਦਾ ਮੰਨ ਲਓ ਉੱਕਣੇ ਡੈਕ ਚੱਲਦਾ, ਕੋਈ ਇਹਦੀ ਖਰਾਬੀ ਨਹੀਂ ਆਈ। ਲੋਹੇ ਦੀ ਬਾਡੀ ਆ, ਥੱਲੇ ਪੱਖਾ ਲੱਗਿਆ ਹੋਇਆ, ਪਰ ਥੋੜਾ ਹੈ ਹੈਵੀ ਆ, ਤਾਰ ਥੋੜੀ ਜਿਹੀ ਮੋਟੀ ਪਾਉਣੀ ਪੈਂਦੀ ਆ। ਵੈਸੇ ਉਹ ਸੈੱਟ ਆ, ਡੈਕ ਵਧੀਆ। ਮਨਾ ਪੁੱਤ ਗਿਰ ਜੂੰਗਾ ਥੱਲੇ। ਜੋਤ ਇੱਧਰ ਮੂੰਹ ਕਰੋ ਪੁੱਤ, ਇੱਧਰ ਮੂੰਹ ਕਰੋ। ਮਸ਼ੀਨ ਕਿੱਕਣ ਚਲਾਊਗਾ ਜੋਤ? ਗੇਅਰ ਕਿੱਕਣ ਪਾਊਗਾ? ਗੇਅਰ, ਗੇਅਰ ਪਾ ਦੋ ਮਸ਼ੀਨ ਦਾ। ਆਓ ਤੇ ਗੇਅਰ ਨੂੰ ਹੱਥ ਪਾ ਲਿਆ ਤੇਰਾ ਹੁਣੇ ਮੈਨੂੰ। ਗੇਅਰ ਪਾ ਦੇ ਗੇਅਰ। ਪੱਟ ਦੀ ਸਾਲੇ ਨੇ ਲਾਈਟ ਜੀ ਅਲਟਰਨੇਟਰ ਵਾਲੀ। ਹੋ ਜੋਤੇ, ਗੇਅਰ ਤਾਂ ਪਾ ਦੋ, ਗੇਅਰ ਪਾ ਦੋ। ਗੇਅਰ ਕਿਵੇਂ ਪੈਂਦਾ ਮਸ਼ੀਨ ਦਾ? ਆ ਸਟੀਅਰਿੰਗ ਘੁਮਾ ਦੋ, ਫਿਰ ਗੱਡੀ ਮੋੜ ਦੋ, ਮੋੜ ਦੋ ਗੱਡੀ, ਮੋੜ ਦੋ। ਇੱਧਰ ਐ ਜ਼ੋਰ ਲਾ ਕੇ, ਐ ਜ਼ੋਰ ਲਾ ਕੇ। ਨਵੀਂ ਲਿਆ ਕੇ ਦਊਂ ਪੁੱਤ ਤੁਹਾਨੂੰ, ਖੜ ਜਾਓ ਥੋੜਾ ਟਾਈਮ ਹਨਾ, ਨਵੀਂ ਲਿਆਵਾਂਗੇ ਹਨਾ ਜੋਤ। ਹਜੇ ਤੁਸੀਂ ਪੁਰਾਣੀ ਪਰੇ ਖੁਸ਼ ਰਹੋ, ਫਿਰ ਤੁਹਾਨੂੰ ਨਵੀਂ ਮਸ਼ੀਨ ਲਿਆਉਣੀ ਆਪਾਂ ਨੇ ਹਨਾ। ਨਵੀਂ ਮਸ਼ੀਨ ਲਿਆਉਣੀ ਫੇਰ ਐਨ ਵਧੀਆ, ਤੈਨੂੰ ਟੌਪ ਦੀ ਮਸ਼ੀਨ ਲਿਆ ਕੇ ਦੇਣੀ ਆ। ਹਾਂ, ਫੇਰ ਵਧੀਆ ਆਪਣੀ ਜਾਨੂ ਪੁੱਤ ਹੋ ਜਾਣਾ, ਤਾਂ ਵੀ ਰੀਲਾਂ ਜੋਗਾ ਫੇਰ ਐਨ ਵਧੀਆ ਗਾਣੇ ਰੀਲਾਂ ਪਾਇਆ ਕਰ ਹਨਾ। ਹਾਂ, ਚਾਬੀਆਂ ਕਿੱਥੇ ਆ ਮਸ਼ੀਨ ਦੀਆਂ? ਮਸ਼ੀਨ ਦੀ ਆਪਣੀ ਚਾਬੀਆਂ ਪਾਨੇ ਕਿੱਥੇ ਆ? ਥੌੜੀ ਦੇ ਦਿਓ ਪਾਪਾ ਨੂੰ ਕੱਢ ਕੇ, ਥੌੜੀ ਦੋ। ਦੇਖ ਟੂਲ ਦੇ, ਥੌੜੀ ਥੌੜੀ ਦੋ ਕੱਢ ਕੇ। ਤੇ ਟੂਲ ਦਾ ਵੀ ਇੰਨਾ ਪਤਾ ਵੀ ਉੱਥੇ ਪਈ ਆ। ਕੱਢੋ ਥੌੜੀ ਦੇ ਦਿਓ ਪਾਪਾ ਨੂੰ। ਜਿੰਦਾ ਖੋਲ ਲੋ, ਖੋਲ ਲੋ ਜਿੰਦਾ। ਜਿੰਦਾ ਖੋਲਣ ਲੱਗਿਆ ਹੁਣ, ਚਾਬੀ ਦੇ ਪਤਾ ਵੀ ਹੈ ਨਾ ਇੱਧਰ ਨੂੰ ਘੁੰਮਣਾ ਇਹਦੇ ਲਾ। ਬਾਈ ਦਿਮਾਗ ਹੈ ਨਾ ਨਿਆਣਿਆਂ ਦੇ ਹੈ ਉਹ ਜ਼ਿਆਦੇ ਆ। ਲੈ ਉਹ ਜਿੰਦਾ ਵੀ ਮੈਨੂੰ ਲੱਗਦਾ ਖੋਲ ਲਾ।
ਇਹਦੀਆਂ ਨਾ ਤਾਰਾਂ ਤੂਰਾਂ ਜੀਆਂ, ਲਾਈਟਾਂ ਦੀ ਵਾਇਰਿੰਗ ਬੂਰਿੰਗ ਆ ਜਿਹੜੀ ਆ, ਜਿਵੇਂ ਹੌਰਨ ਵਾਲਾ ਗਾਹ ਜਿਹਾ ਪਿਆ ਹਨਾ ਬਾਈ, ਇਹ ਇਲੈਕਟ੍ਰੀਸ਼ਨ ਦਾ ਕੰਮ ਹੁਣ ਕਰਨਾ ਹੈ। ਥੋੜੀ ਡੈਕ ਦੀ ਡੈਕ ਆ, ਜਿਵੇਂ ਡੈਕ ਦੀ ਸੁੱਚ ਸੱਚ ਵੀ ਐਨ ਵਧੀਆ ਹਨਾ ਲਾ ਕੇ ਤਰੀਕੇ ਗੱਲ ਵੀ ਜਿਹੜੀ ਤਾਰ ਆ, ਜਿਵੇਂ ਹੁਣ ਆ ਸਪੀਕਰਾਂ ਦੀ ਤਾਰ ਆ, ਵਾਇਰਿੰਗ ਐਨ ਪੂਰੀ ਉਹਦੇ ਵਿੱਚ ਕਵਰ ਕਰੀ ਹੋਈ ਹੈ ਪਾਈਪ ਦੇ। ਪਿੱਛੇ ਨੂੰ ਨਾ ਗਿਰ ਜੀ ਪੁੱਤ, ਇੱਧਰ ਆ ਜਾ ਤੂੰ, ਰਹਿਣ ਦੇ, ਇੱਧਰ ਆ ਜਾ ਤੂੰ, ਪਿੱਛੇ ਨੂੰ ਨਾ ਗਿਰ ਜੀ ਮੇਰਾ ਪੁੱਤ, ਪਾਈਪ ਦੇ ਵਿੱਚ ਨੂੰ ਲੰਘ ਜੀ। ਇਹਨੂੰ ਇੰਨੀ ਖੁਸ਼ੀ ਆ ਨਾ ਮਸ਼ੀਨ ਦੇ ਉੱਪਰ ਬੈਠਣ ਦੀ ਵੀ ਸਵੇਰ ਦਾ ਤੇ ਦੁਪਹਿਰ ਨੂੰ ਵੀ, ਗਰਮੀ 'ਚ ਵੀ ਐਂ ਕਹੇ ਮੈਨੂੰ ਮਸ਼ੀਨ ਦੇ ਉੱਪਰ ਦੁਪਹਿਰਾ ਨਾ ਗਿਰਜਣਾ, ਮੂਹਰੇ ਨੂੰ ਗਿਰਜਣਾ ਤਾਂ ਨਹੀਂ ਗਿਰਜਣਾ, ਪਿੱਛੇ ਚੱਲ। ਡਰਦਾ ਨਹੀਂ ਸਾਲਾ, ਦੇਖ ਲੈ, ਨਾਲੇ ਦੱਸਦਾ ਵੀ ਉੱਥੇ ਗਿਰੂੰਗਾ ਜਾ ਕੇ। ਹਾਂ, ਸੀਟ 'ਤੇ ਬਹਿ ਜਾ, ਸੀਟ ਪਰ ਬਹਿ ਜਾ, ਸੀਟ 'ਤੇ ਬਹਿ ਜਾ, ਆ ਬਹਿ ਜਾ ਇੱਥੇ। ਜਮਾਂ ਹੀ ਬਾਈ ਡਰ ਭੈ ਤਾਂ ਨਿਆਣਿਆਂ ਨੂੰ ਹੈ ਹੀ ਨਹੀਂ ਹਨਾ, ਵੀ ਐ ਨਹੀਂ ਹੈਗਾ ਵੀ ਮੈਂ ਸੱਟ ਖਾਊਂਗਾ ਨਾ। ਮੈਂ ਤਾਂ ਹਜੇ ਕਹਿੰਦਾ ਵੀ ਚਾਰ ਅੱਖਰੇ ਪੜ੍ਹ ਲਵੇ, ਪਰ ਮੈਨੂੰ ਲੱਗਦਾ ਨਹੀਂ ਇਹ ਪਤੰਦਰ ਪੜੂਗਾ। ਇਹ ਵੀ ਦੇਸ਼ ਦੇਸ਼ ਕਹਿ- ਕਹਿੰਦਾ ਕਈ ਵਾਰੀ ਨਾ, ਕਹਿੰਦਾ ਦਸ਼ਮੇਸ਼ ਮਸ਼ੀਨ ਤਕਰੀਬਨ ਦੇਸ਼ ਦੇਸ਼ ਜੋ ਤਾਂ ਕਿਹੜੀ ਕੰਪਨੀ ਦੀ ਮਸ਼ੀਨ ਆ ਇਹ? ਕਿਹੜੀ ਕੰਪਨੀ ਦੀ ਮਸ਼ੀਨ ਆ? ਹਾਂ, ਹਜੇ ਬਾਕੀ ਦਾ ਬਾਈ ਹਨਾ ਥੋੜੀ ਜਿਹੀ ਹੁਣ ਮੈਂ ਕਹਿੰਦਾ ਮੌਸਮ ਅਜੇ ਖਰਾਬ ਆ, ਮੀਂਹ ਸਾਉਣ ਦਾ ਮਹੀਨਾ ਨਾ ਚੱਲਦਾ, ਮੀਂਹ ਦਾ ਪਤਾ ਕੁਛ ਨਹੀਂ ਲੱਗਦਾ, ਗਿੱਲਾ ਹੈ ਨਾ, ਜਿੱਥੇ ਖੋਲ ਲਈ ਮੰਨ ਲਓ ਰਿਪੇਅਰ ਇੱਥੇ ਤਾਂ ਬਾਈ ਫਿਰ ਤੁਹਾਨੂੰ ਪਤਾ ਹੀ ਮੀਂਹ ਪੈਂਦੇ ਜੇ ਤਾਂ ਲੱਗ ਨਹੀਂ ਹੋਣਾ। ਮੈਂ ਕਹਿੰਦਾ ਕਿਤੇ ਪੱਕੀ ਜਗ੍ਹਾ ਮਿਲ ਜਾਵੇ ਨਾ, ਜਿਵੇਂ ਉਹ ਮੋਟਰ ਆ, ਉਹ ਉੱਥੇ ਮੋਟਰ ਤੇ ਪੱਕੀ ਜਗ੍ਹਾ ਹੈ, ਉਹ ਵੀ ਆਪਣੇ ਬੰਦੇ ਦੀ। ਉਹ ਇੱਧਰ ਸੂਆ ਬਾਈ ਆਪਣੇ ਘਰ ਦੇ ਨਾਲ ਨਾਲ ਨਾ। ਮੈਨੂੰ ਆਇਆ ਵੀ ਉਹ ਡੇਕਾਂ ਥੱਲੇ ਖੋਲ ਲਵਾਂ, ਲੱਗਣਾ ਤਾਂ ਕੁਛ ਨਹੀਂ, ਇੱਕ ਡੇ- ਇੱਕ ਡੇਢ ਕੁ ਦਿਨ ਦਾ ਕੰਮ ਆ। ਓਏ ਥੱਲੇ ਕਹਿੰਦਾ ਤਾਂ ਉਹ ਕੁਰਸੀ 'ਤੇ ਬੈਠ, ਸੀਟ 'ਤੇ ਬੈਠ ਜਾ ਕੇ, ਸੀਟ 'ਤੇ ਬੈਠ ਪੁੱਤ। ਹਾਂ, ਫੇਰ ਆਪਾਂ ਖੋਲਣੀ ਆ ਸੀਨ ਆ ਨਾ, ਸੀਨ ਆਪਾਂ ਨੇ ਖੋਲਣੀ ਆ ਸਾਰੀ। ਹਾਂ, ਸਾਰੀ ਖੋਲ ਕੇ ਸੀਨ ਦਾ ਕੰਮ ਕਰਨਾ ਹੈ। ਹਾਂ, ਇਹ ਵੀ ਸਾਰੀ ਸੀਨ ਖੋਲ ਕੇ ਆਪਾਂ ਨੇ ਕੰਮ ਕਰਨਾ ਸੀਨ ਦਾ ਨਾ, ਫਿਰ ਜੋਤਾ ਮੇਰੀ ਹੈਲਪ ਕਰਾਊਗਾ ਚਾਬੀਆਂ ਪਾਨੇ 'ਚ ਹਨਾ। ਹਾਂ, ਚਾਬੀਆਂ ਪਾਨੇ ਕਿੱਥੇ ਆ? ਕਿੱਥੇ ਕਿੱਥੇ ਆ? ਦੇਖਿਓ ਹੁਣ ਤਾਂ ਹਨਾ ਬਈ, ਆਪਾਂ ਦੇਖਣਾ ਹੀ ਆ ਵੀ ਹਨਾ ਚੌਹੀ ਫੜ ਆ ਦੇ ਲੈ ਲੈ ਦੇ ਥੋੜੀ ਦੇ ਪਾਪਾ ਨੂੰ। ਥੋੜੀ ਦੋ, ਥੋੜੀ ਦੇ ਦੋ ਪੁੱਤ, ਥੋੜੀ ਦੋ ਕੱਢ ਕੇ ਪਾਪਾ ਨੂੰ ਲਿਆ ਕੰਮ ਕਰੀਏ। ਥੋੜੀ ਥੋੜੀ ਚਾਹੀਦਾ, ਥੋੜੀ ਥੋੜੀ ਦੇ ਦੋ, ਥੋੜਾ ਲੈ ਥੋੜੀ। ਹਾਂ, ਥੋੜੀ ਚਾਹੀਦੀ, ਚਾਬੀ ਨਹੀਂ ਥੋੜੀ। ਹਾਂ ਲੈ ਬਾਈ ਦੇਖ ਲਾ ਤੂੰ, ਡੇਢ ਸਾਲ ਦੇ ਨਿਆਣੇ ਨੇ, ਇਹਨੂੰ ਕਿਆ ਪਤਾ ਹੈ। ਕਹਿੰਦੇ ਵੀ ਕਹਿੰਦੇ ਨੇ ਵੀ ਖੂਨ ਦੇ ਵਿੱਚ ਬਾਈ ਹਨਾ ਖਾਨਦਾਨ ਦੇ ਵਿੱਚ ਮਾੜਾ ਮੋਟਾ ਰਹਿ ਜਾਂਦਾ। ਆਹ ਦੇਖ ਲਓ ਤੁਹਾਡੇ ਸਾਹਮਣੇ। ਥੋੜੀ ਦੇ ਦੋ ਮੈਨੂੰ, ਥੋੜੀ ਦੇ ਦੋ ਪਾਪਾ ਨੂੰ, ਥੋੜੀ ਚਾਹੀਦੀ ਆ। ਥੋੜੀ ਕਿਹੜੀ ਆ? ਥੋੜੀ ਦੇ, ਥੋੜੀ ਨਹੀਂ ਹੈਗੀ, ਥੋੜਾ ਦੇ, ਬੜਾ ਥੋੜਾ ਦੇ, ਬੜਾ ਥੋੜਾ ਦੇ। ਲੈ ਮੈਂ ਢੱਕਣ ਮੈਂ ਫੜ ਲੈਣਾ। ਲੈ ਬੜਾ ਬੜਾ ਥੋੜਾ ਦੇ, ਬੜਾ ਬੜਾ ਥੋੜਾ ਦੇ।
ਆ ਲੈ, ਆ ਚੱਕ ਲਿਆ ਬੜਾ ਥੋੜਾ। ਕਿੱਕਣ ਕੰਮ ਕਰੀਏ ਥੋੜੇ ਤੇ ਕੰਮ ਕਿੱਕਣ ਲਈਦਾ, ਥੋੜੇ ਤੇ ਕੰਮ ਕਿੱਕਣ ਕਰਾਈਦਾ। ਨਾ ਮੈਂ ਲਾਣਾ ਪੁੱਤ, ਹੱਥ ਨਾ ਦੇ ਲਈ। ਥੋੜੇ ਤੇ ਕੰਮ ਥੋੜੇ ਤੇ ਕੰਮ ਕਿੱਕਣ ਲਈਦਾ ਜੋ ਤਾਂ ਕਿੱਕਣ ਕੰਮ ਕਰੀਦਾ ਥੋੜੇ ਗੱਲ। ਓਏ ਥੋੜੇ ਕੇ ਕੰਮ ਕਿੱਕਣ ਕਰੀਦਾ? ਇਹ ਰੱਖ ਦੇ, ਮੈਂ ਲਾ ਦਿੰਦਾ, ਤੂੰ ਆ ਟੈਨਸ਼ਨ। ਥੋੜੇ ਕੇ ਕੰਮ ਕਿੱਕਣ ਕਰੀਦਾ? ਕੰਮ ਕਰਕੇ ਦਿਖਾ ਦੇ ਥੋੜੇ ਕੇ ਕਿੱਕਣ ਕਿਵੇਂ ਕਿ ਲਈਦਾ ਕੰਮ ਥੋੜੇ ਤੇ। ਇਹ ਕਿਵੇਂ ਲਈਦਾ? ਇਹ ਆਏ ਕਿੱਕਣ ਕਿੱਕਣ ਥੋੜੇ ਤੇ ਕੰਮ ਲਈਦਾ। ਆ ਲੈ, ਪੂਰਾ ਸਾਲਾ ਮਿਸਤਰੀ ਆ ਜੇ। ਇਹ ਨਹੀਂ ਪੜਦਾ ਪੁੜਦਾ ਪੁੱਤ, ਤੈਂ ਤੂੰ ਇਹੀ ਕਮਾਈਨਾਂ ਹੀ ਚਲਾਏਗਾ ਮੈਨੂੰ ਲੱਗਦਾ, ਕਮਾਈਨਾਂ ਹੀ ਸਿੱਧੀਆਂ ਕਰੇਗਾ ਤੂੰ ਵੀ ਲੋਕਾਂ ਦੀਆਂ ਮੇਰੇ ਵਾਂਗ। ਹੈਂ ਲੈ ਦੱਸਿਓ ਬਾਈ ਤੁਸੀਂ ਵੀ ਹੁਣ ਕਮੈਂਟਾਂ ਦੇ ਵਿੱਚ, ਮੈਂ ਤਾਂ ਹੁਣ ਕੀ ਕਹਿਣਾ। ਡੇਢ ਸਾਲ ਦੀ ਉਮਰ ਆ ਜੀ ਇਹਨੂੰ, ਹੁਣੇ ਦੇ ਲੈਂਦਾ ਹੁਆ ਵੀ ਥੋੜੇ ਤੇ ਆਏ ਕੰਮ ਲਈਦਾ। ਰੱਖ ਦੋ ਵਿੱਚ, ਰੱਖ ਦੋ ਬਸ ਮਿਸਤਰੀ ਸਾਹਿਬ, ਹੋ ਗਿਆ ਸੈੱਟ, ਬਸ ਹੋ ਗਿਆ, ਹੋ ਗਿਆ ਸੈੱਟ, ਰੱਖ ਦੋ ਬਸ। ਬਸ ਪੁੱਤ, ਜਿੰਦਾ ਸਿਰ ਚੱਲ ਰੱਖ ਦੋ। ਇਹ ਜ਼ੋਰ ਲਾ ਕੇ, ਇਹ ਜ਼ੋਰ ਲਾ ਕੇ ਰੱਖ ਦੋ ਵਿੱਚ। ਚਲੋ ਜੀ ਮਿਸਤਰੀ ਸਾਹਿਬ, ਕਿੰਨੇ ਪੈਸੇ ਹੋ ਗਏ ਜੀ? ਇਹ ਮਿਸਤਰੀ ਸਾਹਿਬ ਕਿੰਨੇ ਪੈਸੇ ਹੋ ਗਏ? ਕਿੰਨੇ ਪੈਸੇ ਹੋ ਗਏ ਕੰਮ ਕਰੇ ਦੇ? ਹਾਂ ਰਹਿਣ ਦੋ, ਕਹਿੰਦਾ ਕੋਈ ਗੱਲ, ਤੁਸੀਂ ਘਰ ਦੇ ਹੀ ਬੰਦੇ ਆ। ਸੀਟ ਤੇ ਬਹਿ ਜਾਓ ਫਿਰ ਹੁਣ, ਸੀਟ ਤੇ ਬਹਿ ਜਾਓ ਆਰਾਮ ਗੱਲ। ਲੈ ਲਾ ਦੇ ਫਿਰ, ਲਾ ਦੇ। ਲੈ ਦੇਖ ਲਓ ਬਾਈ, ਹਨਾ ਵੀ ਨਿਆਣੇ ਕਹਿੰਦੇ ਨਹੀਂ ਹੈਗੇ ਵੀ ਹੁਣ ਜਿਵੇਂ ਮੈਂ ਮਿਸਤਰੀਆਂ ਦਾ ਮੁੰਡਾ ਨਾ, ਮੇਰਾ ਦਾਦਾ ਦਾ ਗਾਹਾਂ ਮੇਰਾ ਡੈਡੀ ਇਹ ਕੰਮ ਦੇ ਵਿੱਚ ਆ ਗਿਆ, ਉਹਦੇ ਬਾਅਦ ਮੈਂ ਆ ਗਿਆ, ਹੁਣ ਇਹ ਸਾਡਾ ਆਊਗਾ ਗੁਰਜੋਤ ਸਿੰਘ, ਹੁਣ ਇਹ ਆਊਗਾ ਬਾਈ ਸਾਡੇ ਵਾਲੇ ਕੰਮ ਦੇ ਵਿੱਚ ਹਨਾ। ਬਾਕੀ ਬਾਈ ਆਏ ਆ ਬੰਦਿਆਂ ਦੇ ਸਿਰ ਤੇ ਤਾਂ ਹੁਣ ਤੁਸੀਂ ਪੁੱਛੋ ਨਾ ਕੁਛ ਵੀ। ਅੱਜ ਕੱਲ ਨਾ ਯਾਰ ਆਏ ਪੱਪੂ ਦੇ ਲੋ ਤੁਹਾਡੇ ਸਾਹਮਣੇ, ਮੈਂ ਇੱਕ ਬੰਦਾ ਮੈਨੂੰ ਮਿਲਦਾ ਨਾ, ਮੈਂ ਬੰਦਾ ਰੱਖਿਆ ਨਹੀਂ। ਮੈਂ ਕਿਹਾ ਚੱਲ ਯਾਰ ਕੋਈ ਨਹੀਂ, ਪੱਪੂ ਹੈਗਾ ਨਾ, ਇਹ ਲਾ ਲੂਗਾ ਸੀਜ਼ਨ ਉਧਰ ਮੂੰਗੀ ਮੱਕੀ ਦਾ ਵੀ, ਵੀ ਇਹ ਲਾਉਣ ਤੋਂ ਬਾਅਦ ਆਪਣਾ ਮੁੜ ਕੇ ਆਈ ਇਹ ਕਰ ਲੂਗਾ ਨਾ। ਇਹਦੇ ਬਾਅਦ ਵੀ ਚੱਲ ਇਹਦਾ ਵੀ ਸੀਜ਼ਨ ਲੱਗ ਜਾਣਗੇ, ਦੋ ਦੋ ਸੀਜ਼ਨ ਲੱਗਣੇ ਤਿੰਨ ਉਧਰ ਹਨਾ, ਮੇਰਾ ਵੀ ਚੱਲ ਵਧੀਆ ਕੰਮ ਹੋ ਜੂਗਾ। ਲਾਉਣਾ ਮੈਂ ਲਾਉਣਾ ਵੀ ਮੇਰਾ ਵੀ ਚੱਲ ਵਧੀਆ ਕੰਮ ਹੋ ਜੂਗਾ ਹਨਾ। ਚਲੋ ਜੇ ਕੋਈ ਕੰਮ ਕਰਾਂਗੇ ਬਾਈ, ਕਿਤੇ ਜਾਵਾਂਗੇ, ਕੋਈ ਲੈ ਕੇ ਆਵਾਂਗੇ, ਖਾਲੀ ਤਾਂ ਆਉਂਦੇ ਨਹੀਂ ਹਨਾ। ਉਹ ਦੇਖ ਲਓ, ਉੱਥੇ ਬਹਿ ਜਾ ਤੂੰ, ਸੀਟ 'ਤੇ ਬਹਿ ਜਾ। ਕੱਲ ਕਹਿੰਦਾ ਮੈਂ ਜਾਇਆ ਵਾਂ ਪਿੰਡ ਬਾਈ, ਮੈਂ ਕਿਹਾ ਚੱਲ ਜਾਇਆ, ਕਹਿੰਦਾ ਮੈਂ ਕੱਪੜੇ ਕੁੱਪੜੇ ਹੀ ਚੱਕ ਲਿਆ ਵਾਂ, ਹੋਰ ਮੈਂ ਘਰਾਂ ਵੀ ਕੰਮ ਜਾਵਾਂ, ਚੱਲ ਜਾਇਆ। ਚੱਲ ਮੈਂ ਕਿਹਾ ਅੱਜ ਨਹੀਂ ਕੱਲ ਨੂੰ ਆਜੂ। ਅੱਜ ਫੋਨ ਲਾਉਣਾ ਬਾਈ, ਸਵੇਰ ਦਾ ਫੋਨ ਨਹੀਂ ਚੱਕਿਆ ਹੈਗਾ ਪੱਪੂ ਨੇ ਆਪਣੇ ਨੇ, ਪਤਾ ਨਹੀਂ ਕੋਈ ਗੱਲ ਹੋ ਗਈ, ਕੋਈ ਸਮਝ ਨਹੀਂ ਲੱਗਾ। ਉੱਥੇ ਸੀਟ 'ਤੇ ਬਹਿ ਜਾ, ਗਿਰ ਜਾਣਾ। ਕੋਈ ਫੋਨ ਫੋਨ ਵੀ ਨਹੀਂ ਚੱਕਦਾ, ਨਹੀਂ ਬੰਦਾ ਨਾ ਦੱਸ ਦਿੰਦਾ ਚਲੋ ਵੀ ਬਾਈ ਅੱਜ ਮੇਰੇ ਸੱਟ ਜਾਂ ਕੋਈ ਗੱਲਬਾਤ ਆ ਨਾ, ਕਿਆ ਗੱਲਬਾਤ ਹੋਈ ਹੈ, ਮੇਰੇ ਤੇ ਲੱਗਣਾ ਨਹੀਂ ਸੀਜ਼ਨ, ਉਹਦੇ ਨਾਲ ਬੰਦਾ ਵੀ ਬੰਦਾ ਹੋਰ ਦੇਖ ਲੈਂਦਾ।
ਹੁਣ ਮੁੰਡੇ ਨੂੰ ਮੈਂ ਗੋਪੀ ਜਿਹੜਾ ਉਹਨੂੰ ਕਿਹਾ, ਮੈਂ ਕਿਹਾ ਤੂੰ ਫੋਨ ਲਾਈ, ਉਹਨੇ ਫੋਨ ਲਾਇਆ ਆਪਣੇ ਫੋਨ ਪਰ ਤੇ ਜਰੇ ਚੱਕ ਲਿਆ ਬਾਈ ਉਹਦਾ। ਚੱਕ ਕੇ ਉਹਨੂੰ ਕਹਿੰਦਾ ਵੀ ਮੇਰਾ ਔਖਾ ਹੈ ਯਾਰ, ਆਏ ਨਾ ਹਨਾ, ਕਾਏ ਸੀਜ਼ਨ ਦੇ ਵਿੱਚ ਬੰਦਾ ਐ ਕਰ ਜਵੇ, ਬੜਾ ਦੁੱਖ ਜਿਹਾ ਲੱਗਦਾ, ਪਤਾ ਨਹੀਂ ਕੀ ਚੱਕਰ ਆ। ਮੈਂ ਤਾਂ ਇੱਕ ਗੱਲ ਦੇਖੀ ਆ ਬਾਈ, ਜਿੰਨਾ ਹਨਾ ਆਪਾਂ ਕਿਸੇ ਨੂੰ ਸਿਰ ਤੇ ਚੜਾ ਕੇ ਰੱਖਦੇ ਆ ਵੀ ਬੰਦਾ ਆ ਵੀ ਖਿਲਾ ਦਈਏ ਇਹਨੂੰ, ਕਹੇ ਗੱਲ ਦੀ ਆਪਣੇ ਆਪਣੇ ਵਰਗਾ ਖਾਣ ਪੀਣ ਦਿੰਦੇ ਆ ਨਾ, ਤਾਂ ਉਹ ਬੰਦਾ ਬਾਈ ਤੁਹਾਨੂੰ ਖਰਾਬ ਕਰੂਗਾ ਹੀ ਕਰੂਗਾ, ਮੇਰੇ ਤੇ ਲਿਖ ਕੇ ਲੈ ਲਓ। ਹੁਣ ਆਹ ਤੁਹਾਡੇ ਸਾਹਮਣੇ ਕਿੰਨਾ ਬੰਦਿਆਂ ਦਾ ਨਾ, ਤਿੰਨ ਚਾਰ ਬੰਦੇ ਰੱਖੇ, ਤਿੰਨਾਂ ਚਾਰਾਂ ਦਾ ਹੀ ਕਰਿਆ, ਕਿਸੇ ਨੇ ਬਾਈ ਕੋਈ ਕਦਰ ਨਹੀਂ ਪਾਈ ਹਨਾ, ਇਕੱਲਾ ਰਹਿ ਗਿਆ ਯਾਰ ਤੁਹਾਡਾ। ਹੁਣ ਇਹ ਰਿਪੇਅਰ ਵੀ ਜਿਹੜੀ ਕਰਨੀ ਹੈ ਇਹਦੀ ਹਨਾ, ਮੈਂ ਅੱਜ ਲੱਗਿਆ ਤਾਂ ਖੋਲਣ, ਬਾਪੂ ਮੇਰਾ ਚੱਲ ਕਹਿੰਦਾ ਵੀ ਦੇਖ ਲਾ ਕੋਈ ਬੰਦਾ ਹਨਾ, ਵੀ ਇਕੱਲੇ ਨੇ ਕਾਹਨੂੰ ਦਾਅ ਕਰਨਾ, ਵੀ ਜਿੰਨਾ ਬਾਈ ਕਿਸੇ ਦਾ ਨਾ ਚੜ ਕੇ ਰਹਾਂਗੇ। ਬਾਕੀ ਆਪਣੇ ਥੋੜੇ ਜ਼ਿਆਦਾ ਖਰਾਬ ਕਰ ਜਾਂਦੇ ਹੁੰਦੇ ਆ, ਆਪਣੇ ਵੀ ਕਰ ਗਏ ਜਿਨ੍ਹਾਂ ਦੇ ਸਿਰ ਤੇ ਛਾਲਾਂ ਮਾਰੀ ਦੀਆਂ ਜਾਂਦੀਆਂ ਹਨਾ, ਉਹ ਤੁਹਾਨੂੰ ਪਤਾ ਹੀ ਆ। ਭਜਨ ਬਾਈ ਦੇਖ ਲਓ ਹੁਣ, ਬੰਦੇ ਨੇ ਦੋ ਦਿਨ ਹੋ ਗਏ ਪਹਿਲਾਂ ਬਾਈ ਜਿੱਦਣ ਦੀ ਮਸ਼ੀਨ ਲਈ ਆ, ਉਹਨੇ ਤਾਂ ਮੰਨ ਲਓ ਇਹ ਵਧਾਈਆਂ ਵੀ ਨਹੀਂ ਦਿੱਤੀਆਂ ਹੈਗੀਆਂ ਮਸ਼ੀਨ ਦੀਆਂ ਵੀ ਬਾਈ ਨਿੰਦਰ ਬਾਈ ਵਧਾਈਆਂ ਹਨਾ ਮਸ਼ੀਨ ਲੈ ਲਈ। ਕੋਈ ਬਾਈ ਕਿਸੇ ਦਾ ਉਹ ਨਹੀਂ ਹੈਗਾ। ਕਿੰਨਾ ਕਰਿਆ ਬਾਈ ਦੇ ਤੁਹਾਡੇ ਸਾਹਮਣੇ ਨਾ, ਮਕਾਨ ਗਿਰਿਆ ਯਾਰ, ਜਰ ਵੀ ਆਪਾਂ ਨਾਲ ਪੂਰਾ ਡਟ ਕੇ ਖੜੇ ਆ ਵੀ ਕਿਸੇ ਗੱਲ ਤੇ ਪਿੱਛੇ ਨਹੀਂ ਹਟੇ ਹੈਗੇ। ਵੀ ਜਿੰਨਾ ਵੱਧ ਤੇ ਵੱਧ ਬਾਹਰ ਤੋਂ ਬਾਈਆਂ ਨੇ ਆਪਣੇ ਨਾਲ ਮਦਦ ਕਰੀ, ਉਹਦੇ ਨਾਲ ਵੱਧ ਬਾਈ ਆਪਾਂ ਵੀ ਕਰੀ ਹੈ ਨਾ, ਨਾਲ ਖੜੇ ਰਹੇ ਵੀ ਚੱਲ ਕੋਈ ਨਹੀਂ ਯਾਰ ਬੰਦਾ ਆਪਣੇ ਨਾਲ ਜਾਂਦਾ ਹੈ ਨਾ। ਉਹੀ ਬੰਦੇ ਹੁਣ ਮੈਨੂੰ ਗਾਲਾਂ ਕੱਢਦੇ ਆ, ਕਹਿੰਦੇ ਤੂੰ ਗਲਤ ਤਾ ਉਹ ਟਾਈਮ, ਜਦ ਤੈਨੂੰ ਅਸੀਂ ਬਥੇਰਾ ਕਿਹਾ ਵੀ ਹੈ ਨਾ ਤੂੰ ਇਹੋ ਜਿਹਾ ਕੰਮ ਨਾ ਕਰਿਆ ਕਰ, ਵੀ ਪਿੱਛੇ ਰੱਖਿਆ ਕਰ ਬੰਦੇ ਨੂੰ, ਕੰਮ ਵਾਲੇ ਬੰਦੇ ਨੂੰ ਕੰਮ ਵਾਲੀ ਜਗ੍ਹਾ ਰੱਖਿਆ ਕਰ, ਵੀ ਤੂੰ ਹੈ ਉਹ ਥੋੜਾ ਉੱਪਰ ਚੜ ਜਾਣਾ, ਤੇਰੀ ਉਹੀ ਤੇ ਫੇਰ ਦਿੰਦੇ। ਉਹੀ ਗੱਲ ਸੱਚੀ ਆ, ਗੱਲਾਂ ਸੱਚੀਆਂ ਹੋ ਜਾਂਦੀਆਂ ਬਈ ਹਨਾ, ਬਾਹਰ ਤੇ ਜੈਤੀ ਪਤਾ ਲੱਗ ਜਾਂਦਾ। ਚਲੋ ਜੇ ਮਹਾਰਾਜ ਨੇ ਕੰਮ ਜਿਹੜਾ ਲਿਖਿਆ ਕਰਮਾਂ 'ਚ ਤਾਂ ਦੁੱਖ ਸੁੱਖ ਝੱਲਣਾ ਹੀ ਆ ਹਨਾ। ਚੱਲੀਏ ਵੀ ਥੱਲੇ ਉਤਰਿਆ ਹੁਣ ਜੋਤ, ਥੱਲੇ ਉਤਰਿਆ ਫਿਰ ਹੁਣ। ਹੁਣ ਇਹਦੀ ਰਿਪੇਅਰ ਆ ਬਾਈ ਹਨਾ। ਬੰਦਾ ਮੇਰਾ ਵੀਰ ਜੇ ਕੋਈ ਹੈਗਾ ਕੰਬਾਈਨ ਤੇ ਸੀਜ਼ਨ ਲਾਉਣੇ ਵਾਲਾ ਹਨਾ, ਤਾਂ ਮੇਰੇ ਨਾਲ ਕਨੈਕਟ ਕਰੇ ਆਪਾਂ ਬਾਈ। ਵਧੀਆ ਬੰਦਾ ਹੋਵੇ ਬਸ, ਖਾਣੇ ਪੀਣੇ ਵਾਲਾ ਨਾ ਹੋਵੇ ਮੇਰਾ ਵੀਰ, ਭਾਵੇਂ ਪੰਜ ਚਾਰ ਹਜ਼ਾਰ ਰੁਪਇਆ ਵੱਧ ਹੋਵੇ ਉਹਦਾ ਕੋਈ ਗੱਲ ਨਹੀਂ ਹੈਗੀ। ਹਾਂ ਆ ਗਏ ਫੋਰਮੈਨ ਸਾਹਿਬ, ਆ ਗਏ? ਹੈਂ, ਆ ਜਾਓ ਫਿਰ, ਆ ਜਾਓ, ਆ ਜਾਓ। ਹੌਲੀ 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 ਅੰਗਰੇਜ਼ ਸਿੰਘ, ਹੌਲੀ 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 ਹੌਲੀ। ਵੀ ਬੰਦਾ ਬਾਈ ਪੰਜ ਚਾਰ ਹਜ਼ਾਰ ਰੁਪਇਆ ਵੱਧ ਹੋਵੇ ਪਰ ਖਾਣੇ ਪੀਣੇ ਵਾਲਾ ਨਾ ਹੋਵੇ ਹਨਾ। ਵੀ ਐ ਨਹੀਂ ਜਿਵੇਂ ਹੁਣ ਨਾ ਦਾਰੂ ਬਾਈ ਮਾਲ ਮੂਲ ਤਾਂ ਬੰਦਾ ਜਮੇ ਨੇੜੇ ਵੀ ਲੱਗਣ ਵਾਲਾ ਨਾ ਹੋਵੇ, ਉਹ ਬੰਦੇ ਨੂੰ ਆਪਾਂ ਨੂੰ ਲੋੜ ਆ। ਕਿਉਂ ਐ ਬਾਈ ਬਥੇਰਾ ਖਿਲਾ ਪਿਲਾ ਕੇ ਦੇਖ ਲਿਆ, ਕੋਈ ਕਿਸੇ ਦਾ ਗੁਣ ਨਹੀਂ ਪਾਉਂਦਾ ਹੈਗਾ। ਚਲੋ ਬਾਕੀ ਜਿਵੇਂ ਮਹਾਰਾਜ ਨੂੰ ਮਨਜ਼ੂਰ ਆ ਹਨਾ। ਟਾਇਰ ਆਪਾਂ ਮੂਹਰੇ ਵਾਲੇ ਬਾਈ ਲਾਤੇ ਤੇ ਪਿੱਛੇ ਵਾਲੇ ਟਾਇਰ ਆ ਜਿਹੜੇ ਹਨਾ, ਇਹ ਵੀ ਲਾ ਦਾਂਗੇ, ਕਿਉਂ ਐ ਬਾਹਰ ਨੂੰ ਮਸ਼ੀਨ ਚੱਲਣੀ ਆ ਜਿਹਦੇ ਵਿੱਚ ਤੁਹਾਨੂੰ ਪਤਾ ਰੋਡ ਰੂਟ ਤੇ ਬਾਈ ਤੰਗ ਕਰਦਾ। ਥੋੜਾ ਜਿਹਾ ਟਾਇਰ ਦੇ ਨਾ ਕੱਟ ਜਿਹਾ ਲੱਗਿਆ ਹੋਇਆ ਇੱਕ ਆ ਦੇਖ, ਇਹ ਆਹ ਉਰੇ ਕੱਟ ਜਿਹਾ ਫੁੱਲ ਜਿਹਾ ਜਿਹਾ ਹੋਇਆ ਇੱਥੇ ਤੇ ਆਹ ਆਂਡਲੀ ਜਿਹੀ ਨਿਕਲੀ ਹੋਈ ਆ, ਇਹਦੇ ਕਰਕੇ ਥੋੜਾ ਡਰ ਜਿਹਾ ਲੱਗਦਾ ਵੀ ਜੇ ਕਿਤੇ ਹੋਰ ਇਹਨਾਂ ਨਾਲ ਖਰਾਬ ਹੀ ਨਾ ਕਰੇ ਹਨਾ।
ਰੋਡ ਦੇ ਵਿੱਚ ਕਈ ਵਾਰੀ ਤੁਹਾਨੂੰ ਪਤਾ ਹੀ ਆ। ਬਾਕੀ ਰਿਪੇਅਰ ਤਾਂ ਬਾਈ ਤੁਹਾਨੂੰ ਪਤਾ ਹੀ ਆ ਨਾ ਵੀ ਆਪਾਂ ਜਿਹੜੀ ਕਣਕ ਦੇ ਵਿੱਚ ਵੀ ਇਹਦੇ ਮੱਕੀ ਦੇ ਪਹਿਲਾਂ ਵੀ ਪੂਰੀ ਰਿਪੇਅਰ ਠੋਕ ਕੇ ਕਰੀ ਆ। ਇੱਕ ਗਾਇ ਡਰਮ ਦੀਆਂ ਪੱਤੀਆਂ ਬਸ ਜਿਹੜੀਆਂ ਆਪਣੇ ਸਟਾਰਟਿੰਗ ਦੇ ਵਿੱਚ ਛੱਲੀਆਂ ਕੱਢਣਗੇ ਤੇ ਛਾਲਾ ਪਰ ਨਾ, ਉਹ ਬਸ ਟੁੱਟ ਕੇ ਨਿਕਲ ਗਈਆਂ ਨੇ ਬਾਹਰ। ਪੱਤੀਆਂ ਪੱਤੀਆਂ ਲਾਉਣੀਆਂ, ਉਹਦੇ ਬਾਅਦ ਜਿਹੜਾ ਬੈਰਿੰਗ ਬੂਰਿੰਗ ਮਾੜਾ ਮੋਟਾ ਪਊਗਾ ਕੋਈ ਉਹ ਪਾ ਲਾਂਗੇ, ਨਹੀਂ ਤਾਂ ਫਿਰ ਓਕੇ ਹੀ ਆ ਰਿਪੋਰਟ। ਬਾਕੀ ਸਮਾਨ ਆ ਜਿਹੜਾ ਹਨਾ ਚਾਲੀ ਪੰਜਾਹ ਹਜ਼ਾਰ ਦਾ ਸਮਾਨ ਲਿਆਂਦਾ ਰੋਜ਼, ਉਹ ਥੋੜਾ ਜਿਹਾ ਪਿਆ ਤਾਂ ਉਹ ਆਪਣਾ ਮਸ਼ੀਨ ਤੇ ਹੀ ਪਿਆ। ਬਾਕੀ ਉਹਦੇ ਬਾਅਦ ਦੇਖਾਂਗੇ ਜੋ ਨਾਲ ਦੀ ਨਾਲ ਹਨਾ, ਮਾੜਾ ਤੁਹਾਨੂੰ ਪਤਾ ਹੀ ਮਾੜਾ ਮੋਟਾ ਸਪੇਅਰ ਪਾਰਟ ਤਾਂ ਜ਼ਰੂਰੀ ਵੀ ਹੈ ਹਨਾ, ਕੰਬਾਈਨ ਤੇ ਪਿਆ ਵੀ ਹੋਣਾ। ਚਲੋ ਬਾਕੀ ਮਹਾਰਾਜ ਦੀ ਜਿਵੇਂ ਵੀ ਦਾਣਾ ਪਾਣੀ। ਹਾਂ ਕਿਆ ਕੰਡੇ ਆ ਪੁੱਤ, ਓਏ ਪੈਰ ਨਾ ਰੱਖ ਉੱਪਰ ਆਓ ਦੇਖ ਨਾ ਪੈਰ ਨਾ ਰੱਖ। ਕਿੰਨੇ ਪੈਸੇ ਹੋ ਗਏ ਫੋਰਮੈਨ ਸਾਹਿਬ ਮਸ਼ੀਨ ਸਮਾਰੀ ਦੇ? ਹਾਂ ਫ੍ਰੀ ਹੈ, ਸੇਵਾ ਨਹੀਂ ਕੋ ਲੰਦੇ, ਕੋਈ ਸੇਵਾ ਨਹੀਂ ਲੰਦੇ, ਪੈਸੇ ਠੀਕ ਕਰੀ ਦੇ। ਚਲੋ ਬਾਕੀ ਹੁਣ ਰਿਪੇਅਰ ਕਰਾਂਗੇ ਨਾ, ਫੇਰ ਤੁਹਾਨੂੰ ਦਿਖਾਵਾਂਗੇ ਜੋਤ ਸਿੰਘ ਫੋਰਮੈਨ ਦੀ ਫੋਰਮੈਨੀ ਵੀ ਕਿੰਨੀ ਕੁ ਮਸ਼ੀਨ ਇੱਕ ਸਿੱਖ ਗਿਆ ਹਨਾ। ਜੋਤ ਕਿੱਥੇ ਜਾਣਾ ਹੁਣ? ਉੱਪਰ ਨਹੀਂ ਜਾਣਾ ਪੁੱਤ, ਹੁਣ ਹੁਣ ਉੱਪਰ ਨਹੀਂ ਜਾਣਾ ਹੈਗਾ ਮੇਰਾ ਪੁੱਤ। ਚੱਲ ਆ ਜਾ ਆ ਜਾ, ਇਹ ਪੈਰਾਂ 'ਚੋਂ ਵੱਜਦੇ ਨਾ ਫੜੂੰਗੇ, ਉਹਦੇ ਕਰਕੇ ਕਹਿਣਾ। ਹੁਣ ਉੱਪਰ ਨਹੀਂ ਜਾਣਾ ਪੁੱਤ। ਹੈਂ ਉੱਪਰ ਕਿਆ ਕਰਨਾ ਹੁਣ ਤਾਂ? ਹੈਂ ਇੱਧਰ ਮੂੰਹ ਕਰ, ਇੱਧਰ ਮੂੰਹ ਕਰ। ਰਿਪੇਅਰ ਕਰਾਏਂਗਾ ਮਸ਼ੀਨ ਮੇਰੇ ਕਾ? ਰਿਪੇਅਰ ਕਰਾਉਂਗਾ, ਰਿਪੇਅਰ ਕਰਾਉਂਗਾ ਪਾਪਾ ਕਾ। ਥੋੜੀ ਕਿੱਕਣ ਮਾਰੂੰਗਾ ਮਸ਼ੀਨ ਤੇ, ਕੰਮ ਕਿੱਕਣ ਕਰੂੰਗਾ, ਕਿਵੇਂ ਕਰੂੰਗਾ ਕੰਮ?
ਮੰਮਾ
ਮੰਮਾ ਪਾਪਾ ਕਹਿ ਦੇ, ਪਾਪਾ ਕਹਿ ਦੇ, ਪਾਪਾ ਕਹਿ ਦੇ।
ਪਾਪਾ
ਚਲੋ ਠੀਕ ਆ ਬਾਈ, ਦੇਖਦੇ ਆ ਜੇ ਮੇਰਾ ਵੀਰ ਹੋਇਆ ਕੋਈ ਵਧੀਆ ਵੀਰ ਹੈ ਨਾ ਤਾਂ ਮੇਰੇ ਨਾਲ ਕਨੈਕਟ ਕਰੇ। ਜਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।